ਪੰਜਾਬ ਦੇ ਵਿੱਚ ਆਏ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ ਹੈ, ਜਿੱਥੇ ਕਿ ਬਦਮਾਸ਼ ਇੰਨੇ ਜ਼ਿਆਦਾ ਬੇਖੌਫ ਹੋ ਗਏ ਨੇ ਕਿ ਆਏ ਦਿਨ ਵਾਰਦਾਤਾਂ ਕਰਦੇ ਨੇ ਅਤੇ ਮਾਹੌਲ ਨੂੰ ਖਰਾਬ ਕਰਦੇ ਨੇ। ਉਧਰ ਇੱਕ ਅਜਿਹਾ ਹੀ ਹੋਰ ਮਾਮਲਾ ਅਜਨਾਲਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਪਿੰਡ ਮਲਕਪੁਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿਸ ਕਾਰਨ ਨਾ ਸਿਰਫ ਜਿਨ੍ਹਾਂ ਤੇ ਹਮਲਾ ਹੋਇਆ ਉਹ ਪੀੜਤ ਪਰਿਵਾਰ, ਬਲਕਿ ਆਸ-ਪਾਸ ਦੇ ਜੋ ਲੋਕ ਸੀ ਉਹ ਵੀ ਸਹਿਮ ਜਾਂਦੇ ਨੇ। ਦਰਅਸਲ ਮਾਮੂਲੀ ਝਗੜੇ ਦੇ ਕਾਰਨ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਦੇ ਨਾਲ ਝਗੜਾ ਕੀਤਾ ਜਾਂਦਾ ਹੈ, ਪਰ ਮਾਮੂਲੀ ਜਿਹੀ ਗੱਲ ਸੀ ਝਗੜੇ ਦੀ। ਹਾਲਾਂਕਿ ਇੱਕ ਧਿਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਵੱਡੀ ਗਿਣਤੀ 'ਚ ਕੁਝ ਮੁੰਡਿਆਂ ਨੂੰ, ਕੁਝ ਨੌਜਵਾਨਾਂ ਨੂੰ ਬੁਲਾਇਆ ਜਾਂਦਾ, ਜਿਨ੍ਹਾਂ ਨੂੰ ਨਾਲ ਲੈ ਕੇ ਦੂਸਰੀ ਧਿਰ ਦੇ ਪੰਜ ਘਰਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਸਾਬਕਾ ਸਰਪੰਚ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬੀਤੀ ਰਾਤ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਸੀ ਤਾਂ ਉਹਨਾਂ ਨੇ ਝਗੜੇ ਨੂੰ ਛੁਡਵਾਉਣ ਦੀ, ਇਹਨੂੰ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਹਮਲਾਵਰਾਂ ਵੱਲੋਂ ਪੰਜ ਘਰਾਂ ਤੇ ਹਮਲਾ ਕਰਕੇ ਘਰ ਦਾ ਸਮਾਨ ਤੋੜਿਆ ਗਿਆ ਤੇ ਕੁਝ ਘਰਾਂ ਦੇ ਵਿੱਚੋਂ ਨਕਦੀ ਤੇ ਸੋਨਾ ਵੀ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਪੀੜਤ ਮਹਿਲਾ ਸ਼ਾਂਤੀ ਦਾ ਕਹਿਣਾ ਹੈ ਕਿ ਉਹ ਆਪਣੇ ਘਰ ਦੇ ਵਿੱਚ ਬੈਠੀ ਹੋਈ ਟੀਵੀ ਦੇਖ ਰਹੀ ਸੀ। ਵਿਰੋਧੀ ਧਿਰ ਨਾਲ ਵੱਲੋਂ ਕੁਝ ਮੁੰਡੇ ਨਾਲ ਬਾਹਰੋਂ ਆਉਂਦੇ ਨੇ ਤੇ ਉਹਨਾਂ ਦੇ ਘਰ ਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਉਹ ਬੜੀ ਹੀ ਮੁਸ਼ਕਲ ਦੇ ਨਾਲ ਪੈਸੇ ਕਮਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਤੇ ਇਹ ਗੱਲ ਅਸੀਂ ਸਭ ਵੀ ਜਾਣਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਕਿੰਨਾ ਮੁਸ਼ਕਲ ਹੈ ਰੋਜ਼ੀ ਰੋਟੀ ਕਮਾਉਣਾ। ਜਿੱਥੇ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਸਮਾਨ ਦੀ ਭੰਨਤੋੜ ਤਾਂ ਹੋਈ ਹੈ, ਪਰ ਗਹਿਣੇ ਵੀ ਲੈ ਗਏ ਤੇ ਜੋ ਘਰ 'ਚ ਨਕਦੀ ਪਈ ਹੋਈ ਸੀ, ਥੋੜੇ ਬਹੁਤ ਪੈਸੇ ਸੀ, ਉਹ ਵੀ ਲੈ ਜਾਂਦੇ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਆਰੋਪ ਲਗਾਏ ਦੂਸਰੀ ਧਿਰ ਤੇ ਕਿ ਪਿਸਟਲ ਦਿਖਾ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ, ਜਦ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਗਰਭਵਤੀ ਮਹਿਲਾ ਵੀ ਹੈ ਤੇ ਉਸ ਨੂੰ ਵੀ ਖਿੱਚਿਆ ਗਿਆ ਤੇ ਉਸਦੇ ਕੱਪੜੇ ਤੱਕ ਫਾੜੇ ਗਏ। ਹਾਲਾਂਕਿ ਮਾਮਲਾ ਪੁਲਿਸ ਕੋਲ ਚਲਾ ਗਿਆ, ਜਿੱਥੇ ਕਿ ਥਾਣਾ ਰਮਦਾਸ ਤੇ ਐਸਐਚਓ ਆਗਿਆਪਾਲ ਸਿੰਘ ਨੇ ਮੁਕੱਦਮਾ ਦਰਜ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੁਕੱਦਮਾ ਦਰਜ ਕਰਨ ਤੋਂ ਬਾਅਦ ਦੋਵਾਂ ਧਿਰਾਂ ਦੇ ਇੱਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਅਸਲ 'ਚ ਮਾਮਲਾ ਕੀ ਸੀ, ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਉਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਝਗੜਾ ਕਿਸ ਵਜ੍ਹਾ ਨਾਲ ਹੋਇਆ, ਕਿਉਂਕਿ ਛੋਟੀ ਜਿਹੀ ਗੱਲ ਇੰਨਾ ਵੱਡਾ ਰੂਪ ਧਾਰਨ ਤਾਂ ਨਹੀਂ ਕਰ ਸਕਦੀ ਤੇ ਉਹ ਵੀ ਪੰਜ ਘਰਾਂ ਤੇ ਹਮਲਾ ਕਰਨਾ ਇਹ ਬੇਹੱਦ ਹੀ ਗੰਭੀਰ ਮਾਮਲਾ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਲਕਪੁਰ, ਹਰਜਿੰਦਰ ਸਿੰਘ ਨਾਮ ਮੇਰਾ, ਸਾਬਕਾ ਸਰਪੰਚ ਆ।
ਹੂੰ, ਕੀ ਗੱਲਬਾਤ ਹੋਈ?
ਗੱਲਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ।
ਹੂੰ।
ਝਗੜਾ ਹੋਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ, ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਇੱਕ ਤੇ ਇੱਕ ਆਹ ਵੱਜਾ ਵੇਖੋ।
ਹੂੰ ਹੂੰ ਹੂੰ।
ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਰਹੇ ਤੇ ਇਹਨਾਂ ਨੂੰ ਕਹਿੰਦੇ ਰਹੇ ਵੀ ਨਾ ਮਾਰੋ ਰੋੜੇ, ਪਰ ਉਹ ਨਹੀਂ ਮਾਰਨ ਵਾਲੇ।
ਕੌਣ ਸੀ, ਹੈ ਕੌਣ ਸੀ ਉਹ?
ਉਧਰ ਇੱਕ ਸੁਭਾਸ਼ ਸੀ ਅਨਵਰ ਹੀ ਔਰ ਗੋਰੇ ਹਣੀ ਵਾ, ਇੱਕ ਮੇਜਰੀ ਵਾ, ਪੰਜ ਚਾਰ ਬੰਦੇ
ਹੂੰ ਹੂੰ ਇਹ ਸਾਰੇ ਤੁਹਾਡੇ ਪਿੰਡ ਦੇ ਹੀ ਹੈ?
ਪਿੰਡ ਦੇ ਹੀ ਆ ਸਾਰੇ।
ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ, ਸਾਰਾ ਹੀ ਟੁੱਟ ਭੱਜ, ਤੁਸੀਂ ਵੇਖ ਹੀ ਲਿਆ ਸਾਰਾ ਕੁਛ।
ਪੰਜਾਂ ਘਰਾਂ 'ਚ ਟੁੱਟ ਭੱਜੀ? ਹੂੰ ਕੁਝ ਕੈਸ਼ ਵੀ ਚੋਰੀ ਹੋਇਆ?
ਕੈਸ਼ ਵੀ, ਸੋਨਾ ਵੀ, ਅਲਮਾਰੀਆਂ ਵੇਖ ਲਈਆਂ ਤੁਸੀਂ, ਸਾਰੀਆਂ ਤੋੜਤੀਆਂ ਸਾਡੀਆਂ।
ਹੂੰ
ਚੋਰ ਦੇ ਨਾਲ ਆਏ ਜਿਹੜੇ ਚੋਰ ਹੀ ਆ ਸਾਰੇ।
ਹੂੰ ਪੰਜਾਂ ਘਰਾਂ 'ਚ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਵੇਖ ਲਓ ਤੁਸੀਂ, ਹੁਣ ਉਹ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ, ਮੈਨੂੰ ਮੇਰਾ ਦੋ ਤਿੰਨ ਤੋਲੇ ਦੇ ਲਾਗੇ ਬੰਨੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ ਪੰਜ ਸੱਤ ਹਜ਼ਾਰ ਰੁਪਈਆ।
ਹੂੰ ਹੂੰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਤੁਹਾਡੀ ਬਾਕੀ ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੋਏਗੀ, ਉਹਨਾਂ ਕਿੰਨਾ ਕੁ ਨੁਕਸਾਨ ਦੱਸਿਆ ਤੁਹਾਨੂੰ?
ਉਹਨਾਂ ਦਾ ਮੇਰੇ ਨਾਲੋਂ ਸਗੋਂ ਜ਼ਿਆਦਾ ਆਇਆ।
ਹੂੰ
ਉਹਨਾਂ ਦੀਆਂ ਤਿੰਨ ਦੇ ਅਲਮਾਰੀਆਂ ਤੋੜੀਆਂ, ਫਰਿੱਜ ਤੋੜੀ ਆ, ਟਾਂਕੀ ਤੋੜੀ ਆ, ਸ਼ੀਸ਼ਾ ਕੋਈ ਨਹੀਂ ਛੱਡਿਆ ਤੇ ਅਲਮਾਰੀਆਂ ਦੇ ਵਿੱਚੋਂ ਉਹਨਾਂ ਦਾ ਸੋਨਾ ਕੱਢਿਆ, ਤੁਸੀਂ ਮੌਕਾ ਵੇਖਿਆ।
ਹੂੰ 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 ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ। ਹਾਂਜੀ, ਅਜੇ ਪੁੱਛਣੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ, ਪਰ ਅਜੇ ਕੁਛ ਨਹੀਂ ਕੀਤਾ ਉਹਨਾਂ, ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਉਹਨਾਂ ਤੇ।
ਪੁਲਿਸ ਪਹੁੰਚੀ ਮੌਕੇ ਤੇ? ਹੂੰ ਪੁਲਿਸ ਪਹੁੰਚੀ ਮੌਕੇ ਤੇ? ਹੂੰ ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਹ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ?
ਹਾਂਜੀ, ਇਹਨਾਂ ਨੇ ਪਹਿਲਾਂ ਸੱਟਾਂ ਸੁੱਟਾਂ ਲਾਈਆਂ ਸੀ ਸਾਡੇ ਮੁੰਡਿਆਂ ਨੂੰ। ਮੈਂ ਤਾਂ ਉਦੋਂ ਇੱਥੇ ਨਹੀਂ ਹੈਗਾ, ਮੈਨੂੰ ਪਤਾ ਨਹੀਂ ਇਸ ਗੱਲ ਦਾ, ਤੇ ਉਸ ਉਹ ਗੱਲ ਨੇ ਤੁਰੀ ਆਉਂਦੀ। ਇੱਕ ਇਹਨਾਂ ਦੀ ਮੈਸੇਜ ਆ ਮਿੱਠੂ ਦੀ, ਸਾਡੇ ਪਰਿਵਾਰ ਚੋਂ ਆ, ਉਹਨਾਂ ਦੀ ਇਹਨਾਂ ਫੇਕ ਆਈਡੀ ਬਣਾ ਕੇ ਦੋਵਾਂ ਜੀਆਂ ਦੀ ਤੇ ਚਲਾਉਂਦੇ ਆ।
ਹੂੰ ਅੱਛਾ, ਉਹਨਾਂ ਦੋਨਾਂ ਘਰ ਵਾਲੇ ਤੇ?
ਇਹ ਗੱਲ ਉਹ ਚਲਾਉਂਦੇ ਆ, ਇੱਕ ਅਨਵਰ ਆ, ਨਹੀਂ ਸੌਰੀ, ਸੁਭਾਸ਼ ਆ, ਗੋਰਾ ਵਾ, ਇੱਕ ਜਗਤਾਰ ਆ, ਇਹ ਚਲਾਉਂਦੇ ਆਈਡੀ,
ਹੂੰ ਸ਼ਾਇਦ ਦੋਨਾਂ ਘਰ ਵਾਲੇ ਵਹੁਟੀ ਦੀ ਫੇਕ ਆਈਡੀ ਬਣਾ ਕੇ ਚਲਾਉਂਦੇ ਆ, ਇਸ ਗੱਲ ਤੋਂ ਝਗੜਾ ਹੋਇਆ?
ਫੇਕ ਆਈਡੀ ਬਣਾ ਕੇ ਚਲਾਉਂਦੇ, ਫੋਟੋ ਦੀ ਲੱਗੀ ਆ। ਹਾਂਜੀ, ਦੋ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਛ ਨਹੀਂ ਆਇਆ ਅੰਮ੍ਰਿਤਸਰ।
ਤੇ ਉਹ ਕਿਉਂ ਕਿਉਂ ਫੇਕ ਆਈਡੀ ਉਹਨਾਂ ਦੁਆਰਾ ਕਿਉਂ ਬਣਾਈ ਗਈ?
ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ, ਕਿਉਂ ਬਣਾਈ ਗਈ ਫੇਕ ਆਈਡੀ ਉਹਨਾਂ?
ਹੂੰ ਹੂੰ
ਕਿਸੇ ਦੀ ਮਿਸਜ ਦੀ ਆਈਡੀ ਆਪਾਂ ਬਣਾ ਸਕਦੇ ਆ?
ਹੂੰ ਨਹੀਂ ਨਹੀਂ, ਉਹ ਜਿਹੜੀ ਜਿਹੜੀ ਆਈਡੀ ਦੇ ਉੱਤੇ ਫੋਟੋ ਲੱਗੀ ਹੁੰਦੀ ਸੀ, ਉਹ ਦੋਨੋਂ ਘਰ ਵਾਲੇ ਵਹੁਟੀ ਦੀ?
ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ, ਉਹਨਾਂ ਆ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ, ਉਹਨਾਂ ਨੂੰ ਮੈਸੇਜ ਵੀ ਆਉਂਦੇ, ਉਹ ਵੀ ਹੈਗੇ ਆ ਜੀ ਉਹਨਾਂ ਕੋਲ।
ਅੱਛਾ ਅੱਛਾ ਅੱਛਾ, ਇਸ ਚੀਜ਼ ਦੀ ਦਰਖਾਸਤ ਦਿੱਤੀ ਹੋਈ, ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ।
ਹਾਂਜੀ, ਇਸ ਚੀਜ਼ ਤੋਂ ਉਹਨੇ ਪੁੱਛਿਆ ਤੇ ਇਹ ਲੜ ਪਏ। ਹਾਂ, ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ, ਜੇ ਕੁਛ ਨਹੀਂ ਬਣਿਆ ਉਹਦਾ ਵੀ।
ਹੂੰ ਦੋ ਤਰ੍ਹਾਂ ਦਾ ਝਗੜਾ ਕੀ ਸੀ ਸਾਰਾ ਮਾਮਲਾ?
ਮਿਤੀ ਪੰਜ ਗਿਆਰਾਂ ਪੱਚੀ ਨੂੰ ਪਿੰਡ ਮਲਕਪੁਰ ਜਿਹੜਾ ਨਾ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜੋ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਦੇ ਜਿਹੜੇ ਘਰਾਂ ਦਾ ਨੁਕਸਾਨ ਕੀਤਾ ਸੀ, ਘਰਾਂ 'ਚ ਦਾਖਲ ਹੋ ਕੇ, ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਗਈ ਹੈ ਤੇ ਦੋਨਾਂ ਧਿਰਾਂ ਵੱਲੋਂ ਇੱਕ ਇੱਕ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਬਾਕੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।